ਵਧੀਆ ਬਾਈ, ਅੱਜ ਮੇਲਾ ਗਾਣ ਨਜ਼ਾਰੇ ਆ ਰਹੇ ਨੇ।
ਅਸੀਂ ਆਲੂ ਵੱਟ ਰਹੇ
ਨਾ ਨਾ, ਆਲੂਆਂ ਦਾ ਠੇਕਾ ਦਿੱਤਾ ਹੋਇਆ।
ਬੰਦੇ ਦੇਖ ਲੈਣੇ ਕਿਹੋ ਜਿਹੇ ਰੱਖੇ ਨੇ ਆਪਦੇ ਥੱਲੇ ਸਾਰੇ।
ਬੰਦੇ ਚੋਟੀ ਦੇ ਨੇ, ਉਹੀ ਲੈ ਕੇ।
ਲਾ ਦੀ ਇਹ ਸੌਕਰ ਪਾਉਣ ਵਾਲਾ। ਮੇਲੇ ਦੇ ਪਹਿਲੇ ਦਿਨ ਦੇ ਪਹਿਲੇ ਲੰਗਰ ਦੀ ਸ਼ੁਰੂਆਤ ਹੋ ਰਹੀ ਹੈ ਚਾਹ। ਜਿਹੜਾ ਬੰਦਾ ਸਹੀ ਹੈ ਉਹ ਤਾਂ ਆਪ ਆਪ ਤਾਂ ਉਰੇ ਖੜਾ ਹੈ, ਮਾਲਕ ਬਣਿਆ।
ਪੂਰਾ ਪੂਰਾ ਕੰਮ। ਉਹ ਦੇਖ ਲਾ ਹੁਣ ਕੀ ਕਹਿੰਦੇ ਗਾੜੀ 'ਚ ਚੱਲ ਰਿਹਾ।
ਜੀ ਬਹੁਤ ਭੀੜ ਹੈ ਤੇ ਆਪਾਂ ਹੁਣ ਲੰਗਰ ਛਕਦੇ ਆਂ, ਫਿਰ ਚੱਲਾਂਗੇ ਰੂਮ ਵੱਲ ਨੂੰ ਮੱਥਾ। ਦੇਖੋ ਜੀ ਮਿੱਤਰੋ, ਲਾਈਟਾਂ ਬਲ ਗਈਆਂ ਤੇ ਮੈਂ ਲੇਟ ਹੋ ਗਿਆ ਦਿਨੇ ਕੰਮ। ਦੇਖ ਲਓ ਜੀ, ਭੀੜ ਫੁੱਲ ਹੈ। ਆ ਦੁਕਾਨਾਂ ਕਲੋਜ਼ ਕਰਤੀਆਂ, ਤਰਪਾਲਾਂ ਲਾ ਰਹੀਆਂ ਨੇ ਆਹ ਦੇਖੋ। Good morning guys, good morning, welcome back my YouTube channel Dass Fitness. ਮਿਲਦੇ ਹਾਂ ਇੱਕ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਮੇਲਾ ਹੈ, ਜਿਵੇਂ ਮੇਲੇ ਤੇ ਮੱਥਾ ਮੁੱਥਾ ਟੇਕਾਂਗੇ ਨਾ, ਪੂਰੇ ਦਿਨ ਦਾ ਮਾਹੌਲ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਹੋਰ ਮਿਹਨਤਾਂ ਕਰਦੇ ਹਾਂ ਪਹਿਲਾਂ, ਫਿਰ ਹਾੜੇ 'ਚ ਮਾਰਦੇ ਹਾਂ ਜ਼ੋਰ। ਹਾਂਜੀ ਗਾਇਸ, ਵਰਕਆਊਟ ਕਰ ਲਿਆ ਡਨ, ਕਿਉਂਕਿ ਰੀਹੈਬ ਵਾਲੀਆਂ ਐਕਸਰਸਾਈਜ਼ ਕਰੀਆਂ ਸੀ, ਐਂਕਲ ਵੇਟ, ਵਾਟਰ ਬੋਟਲ ਤੇ ਬਾਕੀ ਸਾਰਾ ਓਕੇ ਆ। ਤੇ ਚੱਲਦੇ ਆ। ਰੈਡੀ ਬੰਦੇ ਹੋ ਗਏ ਰੈਡੀ, ਅਸੀਂ ਚੱਲੇ ਮੇਲੇ ਤੇ, ਮੇਲਾ ਘੁਮਾਉਣਾ ਤੁਹਾਨੂੰ ਅੱਜ। ਅੱਜ ਤਾਂ ਹਜੇ ਪਹਿਲਾਂ ਦੇ ਨਾਨੀਆਂ ਦੁਕਾਨਾਂ ਦੁਕਾਨਾਂ ਸਜੀਆਂ ਨਹੀਂ ਹਜੇ, ਚੱਲੀ ਜਾਂਦੀਆਂ ਤਿਆਰੀਆਂ। ਤੇ ਆਹ ਦੇਖੋ ਲੰਗਰਾਂ ਲੁੰਗਰਾਂ ਦਾ ਮਾਹੌਲ ਪੂਰਾ ਇੱਕ ਨੰਬਰ ਬਣਦਾ ਜਾ ਰਿਹਾ। ਤੇ ਹੁਣ ਤੁਹਾਨੂੰ ਖਾਲੀ ਦਿਖ ਰਹੀ ਆ ਨਾ ਸਾਰਾ ਮਾਹੌਲ, ਇਹ ਸ਼ਾਮ ਤੱਕ ਦੇਖਣਾ ਪੂਰਾ ਰਸ਼ ਪੈ ਜਾਣਾ, ਫਿਰ 3 ਦਿਨ ਪੂਰਾ ਰਸ਼ ਹੀ ਰਹਿਣਾ। ਤੇ ਅਸੀਂ ਹੁਣ ਚੱਲੇ ਆ ਸੱਤੂ ਹੋਰਾਂ ਕੋਲੇ ਖਿੱਲਰੀਆਂ ਦੇ ਲੰਗਰ 'ਚ ਪਰੌਂਠੇ ਤੇ ਉਹ ਖਾਣ, ਉਹਦਾ ਹੁਣ ਦਹੀਂ ਨਾਲ ਪਰੌਂਠੇ ਖਾਣ ਤੇ ਚਾਹ ਚੂਹ ਪੀਵਾਂਗੇ। ਮੈਨੂੰ ਕਹੀ ਜਾਂਦਾ ਜਿੰਨਾ ਟਾਈਮ ਕੈਮਰਾ ਨੀ ਲੈਂਦਾ ਕੁਝ ਨਹੀਂ ਹੋ ਸਕਦਾ। ਲੱਗ ਗਈ ਭੀੜ ਜੀ ਹੁਣ। ਜਿੱਧਰ ਵੀ ਜਾਵਾਂਗੇ ਉਧਰ ਹੀ ਲੰਗਰ ਲੰਗਰ। ਆ ਚੀਮਾ ਸਾਹਿਬ ਦਾ ਲੰਗਰ ਹੈ ਤੇ ਗਰਾਊਂਡ ਹੈ ਇੱਧਰਲੀ ਅੰਦਰਲੀ, ਇਹ ਸਾਰੀ ਭਰੀ ਪਈ ਹੈ ਤੇ ਉਧਰ ਦੀਵਾਨ ਲੱਗਦੇ ਹੁੰਦੇ ਅੱਗੇ, ਦੇਖੀ ਚੱਲੋ ਬਸ। ਜਗਵੀਰ ਇਕਬਾਲ ਖੋਆ ਟਰੈਕ ਦੀ ਪੱਟੀ, ਟਰੈਕ ਦਾ ਥੋੜਾ ਜਿਹਾ ਕੰਮ ਹੋ ਜਾਂਦਾ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਇੱਧਰ ਦੀਵਾਨ ਲੱਗਦੇ ਹੁੰਦੇ ਆ। ਦੇਖੋ ਪੂਰਾ ਘੈਂਟ ਮਾਹੌਲ ਆ ਨਾ। ਆਹ ਲੰਗਰ ਆ ਗਏ ਛੋਟੇ ਛੋਟੇ। ਜੈ ਬਾਬਾ ਅਤਰ ਮਹਾਰਾਜ। ਇਹ ਬਾਬਾ ਜੀ ਦੀ 99 ਸਾਲਾਂ ਬਰਸੀ ਹੈ। ਇੱਧਰ ਇਹ ਆ ਗਈ ਆਪਣਾ ਬੀਜ ਬੂਜ ਵਾਲੇ ਨਰਸਰੀ ਦਾ ਕਾਹਨੂੰ ਆ, ਬੀਜਾਂ ਬੂਜਾਂ ਦਾ ਸਿਸਟਮ।
ਆਰੰਭ ਹੋਣ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਸੜਕ ਤੇ ਲੰਗਰ ਲੰਗਰ ਹੀ ਲੰਗਰ, ਇਹ ਸਾਰੇ ਲੰਗਰ ਨੇ। ਮੇਲੇ ਦੇ ਪਹਿਲੇ ਦਿਨ ਦੇ ਪਹਿਲੇ ਲੰਗਰ ਦੀ ਸ਼ੁਰੂਆਤ ਹੋ ਰਹੀ ਹੈ ਚਾਹ ਤੋਂ। ਆਹ ਦੇਖੋ ਸੰਗਤ ਪਿੰਡ ਹਰੇੜੀ, ਚਾਹ ਦਾ ਲੰਗਰ। ਲੰਗਰ ਦੇ ਜੈ ਬਾਬਾ, ਬਰਕਤਾਂ ਰੱਖੀ।
ਦੀ ਉਹੀ ਪਰਨਾ ਗਲੋ ਤਾਂ ਪੂਰਾ ਮਾਰਦਾ।
ਓ ਬਾਈ ਵਧੀਆ ਬਾਈ, ਅੱਜ ਮੇਲਾ ਗਾਣ ਨਜ਼ਾਰੇ ਆ ਰਹੇ ਨੇ।
ਬੋਲ।
ਅਸੀਂ ਆਲੂ ਵੱਢ ਰਹੇ ਹਾਂ, ਅਸੀਂ
ਨਾ ਨਾ, ਆਲੂਆਂ ਦਾ ਠੇਕਾ ਦਿੱਤਾ ਹੋਇਆ, ਠੇਕਾ ਠੇਕਾ ਦਿੱਤਾ ਹੋਇਆ ਆਲੂਆਂ ਦਾ, ਆਪ ਊਪ ਨਹੀਂ ਵੱਢਦੇ ਹੈਗੇ।
ਆਲੂ ਲੇਟ ਕਿਉਂ ਕਰਦੇ ਆਲੂ? ਅੱਛਾ, ਤੇਰੇ ਅੰਡਰ ਆ ਸਾਰਾ ਕੰਮ ਇਹ?
ਅੰਡਰ ਆਪਣੇ ਅੰਡਰ ਹੈਗਾ ਹੋ ਕੇ
ਪੌੜੀ ਲਾ ਕੇ ਨਹੀਂ, ਪੌੜੀ ਲਾ ਕੇ ਟਰੈਕਟਰ ਲਾ ਕੇ ਬੰਦਾ ਕਿੱਡੇ ਠੁੱਸੋ
ਹਾਂ, ਉਹ ਦੇਖ ਲਓ,
ਜਗਾੜ ਜੋ ਜਗਾੜ ਲਾਉਣੇ ਅਸੀਂ, ਦਿਮਾਗ ਹੈਗਾ ਤੁਹਾਡੇ ਲਵੇ।
ਦਿਮਾਗ ਦਾ ਜਗਾੜ ਦਾ ਪੌੜੀ ਲਾ ਲਾ।
ਹੁਣ ਤੁਸੀਂ ਭੈਣ ਇੱਥੇ ਪੌੜੀਆਂ
ਆਹ ਦੇਖੀ ਪੌੜੀ ਲੱਗੀ, ਉਹ ਪੌੜੀ ਵੀ ਪਈ ਹੈ।
ਆ ਬੰਦੇ ਦੇਖ ਲੈਣੇ ਕਿਹੋ ਜਿਹੇ ਰੱਖੇ ਨੇ ਆਪਦੇ ਥੱਲੇ ਸਾਰੇ।
ਬੰਦੇ ਚੋਟੀ ਦੇ ਨੇ, ਉਹੀ ਨਾ ਕਹਿ ਦੀ ਕਿਸੇ ਨੂੰ, ਚੋਟੀ ਦੇ ਬੰਦੇ ਨੇ।
ਕਰਦਾ ਜਾ, ਆ ਬੰਦੇ ਰੱਖੇ ਨੇ ਸਾਰੇ ਆਪਦੇ ਥੱਲੇ। ਹਾਂ ਜੀ ਬਾਈ ਜੀ, ਕੈਸੇ ਹੋ? ਸਾਰੇ ਬੰਦੇ ਦੇਖ ਲੈ, ਕੋ ਰੱਖਿਆ ਆ ਲਾ ਦੀ
ਦੁਬਾਰੇ ਤਾਂ ਨਹੀਂ ਕਰਾਉਂਦੇ।
ਜਲੇ।
ਇਹ ਵੀ ਨਹੀਂ ਖਾਂਦਾ, ਆਲੂ ਖਾਏਗਾ।
ਇਹਨਾਂ ਦਾ ਸ਼ੂਗਰ ਹੈ, ਫਿਰ ਵੀ ਜਲੇਬੀਆਂ ਵੱਢੀ ਜਾਂਦਾ ਇਹ।
ਬੰਦ ਇੱਧਰ ਆ ਗਿਆ, ਇੱਧਰ ਆ, ਇੱਧਰ ਆ ਤੇਰੇ ਅੰਕਲ ਬਾਬਾ
ਕਿੱਧਰ ਆ ਗਿਆ ਬੰਦਾ?
ਨਾ ਹੋਇਆ ਤਾਂ ਗੱਡੀਆਂ ਚੱਕੀ ਜਾਂਦਾ।
ਸਾਰੇ ਬੰਦੇ ਹੀ ਨੇ ਟਿਚ,
ਇੱਧਰ ਇਹ ਸਾਰੀ ਸਹੀ ਘੁਮਾ ਦੇ, ਇਹ ਸੌਕਰ ਪਾਉਣ ਵਾਲਾ ਹੈ।
ਸਾਡੀ ਗੈਂਗ ਹੈ ਇਹ,
ਸਾਰੇ ਬੰਦੇ ਨੇ ਇੱਕ ਉਹ ਸੀਗਾ, ਸਾਰੇ ਬੰਦੇ ਆ ਮਾ ਸੋਮਾ
ਸਾਡੀ ਗੈਂਗ ਆ। ਨਾ ਰੱਬ ਮਾਲਕ ਆ, ਅਸੀਂ ਕਿੱਥੋਂ ਮਾਲਕ ਆਂਗੇ?
ਹੈ ਸੋਮੇ। ਸਾਰੇ ਬੰਦੇ ਕੰਡਮ ਕਿਉਂ ਨੇ ਤੇਰੇ?
ਪੈਣ ਵਾਲਾ ਹੈ।
ਸਾਰੇ ਬੰਦੇ ਕੰਡਮ ਕਿਉਂ ਨੇ
ਸਾਰੇ ਕਿਸੇ ਦੀਆਂ ਅੱਖਾਂ ਚੜੀਆਂ, ਕਿਸੇ ਦੇ ਲੂਲੇ ਲੰਗੜੇ।
ਓਏ ਕੰਡਮ ਕਿਉਂ? ਦੋ ਦੋ ਚਮਚੇ ਲਾ ਕੇ ਚੋਟੀ ਦੇ ਕਰੇ ਹੋਏ ਨੇ ਬੰਦੇ ਐਨ।
ਤੇਰੀ?
ਹਾਂ, ਮਾਰਦੇ ਨੇ ਨਾ ਬੜਕਾਂ।
ਦੇਖ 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 ਨਹੀਂ ਕਰਕੇ
ਜਿਹੜਾ ਬੰਦਾ ਸਹੀ ਹੈ ਉਹ ਤਾਂ ਆਪ ਤਾਂ ਉਰੇ ਖੜਿਆ, ਇਹ ਮਾਲਕ ਬਣਿਆ।
ਪੂਰਾ ਪੂਰਾ ਕੰਮ ਕਰ।
ਜਿਹੜਾ ਸੌਕਰਾਂ ਦਾ ਕੰਮ ਕਰਾਉਣ ਵਾਲਾ ਉਹ ਤਾਂ ਚਾੜ ਰੱਖੇ ਨੇ।
ਭੈਣ ਦੇ ਲਾਉੜਾ ਸਾਡੀ ਬੇਇੱਜ਼ਤੀ ਕਰਾਈ ਇਹਨੂੰ, ਉੱਤੇ ਚੜ ਜਾ।
ਆਹ ਦੇਖ, ਇਹਨਾਂ ਨੂੰ ਕਹੀ ਜਾਂਦਾ ਮੇਰੀ ਬੇਇੱਜ਼ਤੀ ਕਰਾਈ ਜਾਂਦੇ ਹੋ। ਜਿਹੜੇ ਬੰਦੇ ਦੀ ਸਹੀ ਸਲਾਮਤ ਆ ਸਾਰੇ ਥੱਲੇ ਫਿਰਦੇ ਨੇ।
ਸਾਰੇ ਥੱਲੇ ਨੇ।
ਆ ਦੇਖ, ਆਹ ਜਲੇਬੀ ਖਾਈ ਜਾਂਦਾ ਸ਼ੂਗਰ ਚ।
ਉਹਦੇ ਸੱਟ ਵੱਜੀ ਉਹਦਾ ਕੱਲਾ ਚੜੀ ਜਾਂਦਾ ਯਾਰ।
ਸੋਮੇ, ਸੋਮੇ, ਸਾਰੇ ਤੇਰੇ ਗਲ ਪੈਣਗੇ ਜੇ ਕੁਛ ਹੋ ਗਿਆ ਮੇਲੇ 'ਚ।
ਓਏ ਹੋਰ ਯਾਰ, ਉਹ ਮੈਂ ਰਾਜੂ ਚੜ ਜਾ ਯਾਰ।
ਹੈ ਆਲੂ ਕਿਵੇਂ ਇੰਨੇ ਲੇਟ ਕਰਤੇ, ਇਹ ਕੀ ਗੱਲ ਕੀ ਹੈ?
ਓਏ ਆਲੂ ਬਾਈ ਮੀਂਹ ਬਾਸੀ ਬਾਣ ਉਹਦੇ ਕਰਕੇ ਲੇਟ ਨਹੀਂ ਤਾਂ ਬਹੁਤ ਪਹਿਲਾਂ ਪੱਟ ਦਿੰਦੇ।
ਅੱਛਾ ਅੱਛਾ,
ਉਹ ਦੇਖ ਲਾ ਹੁਣ ਕੀ ਕਹਿੰਦੇ ਹੁੰਦੇ ਨੇ, ਗਾਰੇ 'ਚ ਚੱਲ ਰਿਹਾ ਵਾ।
ਆ ਨਵਾਂ ਸਵੇ ਪਿੱਛੇ ਪਿੱਛੇ ਹੱਥ ਕਰਕੇ ਆਰਾਮ ਨਾਲ ਗੱਲ ਕਰ। ਹੋਰ ਉਹ ਖੜ
ਹੱਥ ਖੜਾ ਕੇ ਗੱਲ ਕਰ। ਹਾਂ, ਆ ਨਵਾਂ ਸਵਾਲ।
ਤਾਂ ਹੁਣ ਤੁਸੀਂ ਵੀ ਖਾਂਦੇ ਹੋ
ਛੱਡ ਕੇ ਨਹੀਂ ਆਉਂਦੇ ਨੂੰ ਓਏ।
ਨਾ ਹਟ ਗਿਆ ਉਹ ਮੈਨੂੰ ਨਹੀਂ ਪਤਾ ਹੈਗਾ।
ਉਹ ਬਾਈ 10:30
ਡੰਗਰਾਂ ਵਾਲੇ ਵਾੜ ਤੈਨੂੰ ਹੁਣ। ਹਾਂਜੀ ਮਿੱਤਰੋ, ਆਪਾਂ ਕਰਾਂਗੇ ਮਿਹਨਤ, ਫਿਰ ਚੱਲਾਂਗੇ ਮੇਲੇ 'ਚ। ਪਹਿਲਾਂ ਅਖਾੜੇ 'ਚ ਮਿਹਨਤ ਕਰ ਲਈਏ, ਸਾਈਕਲ ਸੂਕਲ ਚਲਾ ਲਈਏ ਤੇ ਹੋਰ ਕਰ ਲਈਏ ਵਰਕਆਊਟ, ਤੇ ਫਿਰ ਤੁਹਾਨੂੰ ਮੇਲਾ ਘੁਮਾਵਾਂਗੇ। ਸਾਈਕਲ ਤੇ ਹੋ ਗਏ ਆਪਾਂ ਸਵਾਰ। ਸਾਈਕਲ ਕਰਾਂਗੇ 15 ਤੋਂ 20 ਕੁ ਮਿੰਟ ਕਰ ਲਾਂਗੇ, ਬਾਕੀ ਹੋਰ ਐਕਸਰਸਾਈਜ਼ ਆ।
ਹਾਂਜੀ ਗਾਇਸ, ਅਗਲਾ ਇਹ ਪੇਟ ਨੈਕਸਟ ਹੈ। ਚਰਬੀ ਨੂੰ ਕਰੀਏ tata bye bye, six pack coming soon. ਤੇ ਮਿੱਤਰੋ, ਡੇਲੀ ਰੂਟੀਨ 'ਚ ਜਦੋਂ ਕੋਈ ਵਰਕ ਕਰਦੇ ਆ ਤਾਂ ਉਹਦੇ ਰਿਜ਼ਲਟ 100% ਹੀ ਮਿਲਦੇ ਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਮਿੱਤਰੋ, ਉਹੀ ਤਿੰਨ ਸੈੱਟ ਤੇ 10 ਤੋਂ 12 15 ਰੈਪੀਟੀਸ਼ਨ। ਅੱਜ ਫਿਰ ਲਈਏ ਹੋਈ ਫਿਰ। ਵਰਕਆਊਟ ਹੋ ਗਿਆ ਡਨ। ਦੇਖੋ ਜੀ ਮਿੱਤਰੋ, ਲਾਈਟਾਂ ਬਲ ਗਈਆਂ ਤੇ ਮੈਂ ਲੇਟ ਹੋ ਗਿਆ ਦਿਨੇ ਕੰਮ। ਦੁਕਾਨਾਂ ਪੂਰੀਆਂ ਸਜੀਆਂ ਹੋਈਆਂ ਨੇ ਮੇਲੇ 'ਚ ਤੇ ਹੁਣ ਰਾਤ ਹੋ ਗਈ ਆ, ਬਹੁਤ ਰਸ਼ ਹੋਣਾ ਦਿਨੇ ਤਾਂ। ਦੇਖ ਲਓ, 7:30 ਵੱਜ ਗਿਆ, ਹਜੇ ਵੀ ਕਿੰਨੀ ਭੀੜ ਹੈ।
ਕੇਸਾਂ ਕਾ ਕਰ ਚਵਰ ਸੁਭਾਵਾ,
ਤੂੰ ਦਿਨ ਚ ਲਾ ਲਓ ਵੀ ਕਿੰਨੀ ਜ਼ਿਆਦਾ ਭੀੜ ਹੋਣੀ।
ਚਰਨ ਧੂੜ ਮੁਖ ਲਾਈ।
ਇੱਧਰ ਦਾ ਖਾਲੀ ਰਸਤਾ, ਫੁੱਲ ਭੀੜ ਇੱਧਰ ਵੀ।
ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ। ਸਾਧੂ ਜਨਮ।
ਤੇ ਗੁਰਦੁਆਰਾ ਸਾਹਿਬ ਕਿੰਨਾ ਵਧੀਆ ਸਜਾਇਆ ਹੋਇਆ, ਸਾਰੇ ਪਾਸੇ ਰੌਣਕਾਂ ਨੇ। ਕੱਲ੍ਹ ਨੂੰ ਦਿਨ ਚ ਦਿਖਾਵਾਂਗੇ, ਅੱਜ ਥੋੜ੍ਹਾ ਜਿਹਾ ਕੰਮ ਹੋ ਗਿਆ ਤਾਂ ਕਰਕੇ। ਤੇ ਮੱਥਾ ਸਵੇਰੇ ਜਲਦੀ ਟੇਕ ਲਾਂਗੇ, ਹੁਣ ਤਾਂ ਟੇਕਿਆ ਨਹੀਂ ਜਾਣਾ, ਟਾਈਮ ਬਹੁਤ ਲੱਗ ਜਾਣਾ। ਤੇ ਆਪਾਂ ਹੁਣ ਲੰਗਰ ਛਕਦੇ ਆਂ, ਫਿਰ ਚੱਲਾਂਗੇ ਰੂਮ ਵੱਲ ਨੂੰ, ਮੱਥਾ ਟੇਕਾਂਗੇ ਸਵੇਰੇ। ਲੰਗਰ ਦੁੱਗਾ, ਸੇਵਾਦਾਰ ਖੀਰ ਤੇ ਨਾਲ ਪ੍ਰਸਾਦੇ ਦਾਲਾਂ। ਹੁਣ ਆਪਾਂ ਚੱਲਦੇ ਰੂਮ ਵੱਲ ਨੂੰ। ਮਤਲਬ ਹਜੇ ਵੀ ਲੋਕ ਬਹੁਤ ਜ਼ਿਆਦਾ ਫਿਰ ਰਹੇ ਨੇ। ਤੇ ਦੇਖ ਲਓ ਜੀ, ਭੀੜ ਫੁੱਲ ਹੈ, ਜਾਮ। ਹਾਂ, ਦੁਕਾਨਾਂ ਕਲੋਜ਼ ਕਰਤੀਆਂ, ਤਰਪਾਲਾਂ ਲਾ ਰਹੀਆਂ ਨੇ। ਆਹ ਦੇਖੋ, ਇਹ ਕਲੋਜ਼ ਕਰਤੀਆਂ ਤਰਪਾਲਾਂ ਲਾ ਕੇ ਸਾਰਿਆਂ ਨੇ। ਦੇਖੋ, ਹੁਣ ਮਾਰਨਿੰਗ ਫੇਰ ਓਪਨ ਕਰ ਦੇਣਗੇ ਕਿਉਂਕਿ ਠੰਡ ਹੈ। ਠੰਡ ਕਰਕੇ ਫਿਰ ਤੁਹਾਨੂੰ ਪਤਾ ਹੀ ਆ, ਠੰਡ ਤੋਂ ਬਚਣਾ ਹੈ, ਫਿਰ ਪਰਦੇ ਦਾ ਕਰਨਾ ਹੀ ਪਊਗਾ।